ਪੰਜਾਬ ਸਰਕਾਰ ਮੁਰਦਾਬਾਦ, ਐਮਐਲਏ ਭੋਲਾ ਮੁਰਦਾਬਾਦ, ਲੁਧਿਆਣਾ ਮੇਅਰ ਮੁਰਦਾਬਾਦ, ਲੁਧਿਆਣਾ ਮੇਅਰ ਮੁਰਦਾਬਾਦ, ਐਮਐਲਏ ਭੋਲਾ ਮੁਰਦਾਬਾਦ, ਐਮਐਲਏ ਭੋਲਾ ਮੁਰਦਾਬਾਦ, ਲੁਧਿਆਣਾ ਮੇਅਰ ਮੁਰਦਾਬਾਦ, ਲੁਧਿਆਣਾ ਮੇਅਰ ਮੁਰਦਾਬਾਦ, ਐਮਐਲਏ ਭੋਲਾ ਮੁਰਦਾਬਾਦ, ਐਮਐਲਏ ਭੋਲਾ ਮੁਰਦਾਬਾਦ, ਲੁਧਿਆਣਾ ਮੇਅਰ ਮੁਰਦਾਬਾਦ। ਧਰਨੇ ਦਾ ਅੱਜ ਜਿਹੜਾ ਆ ਸਾਡਾ ਕਾਰਨ ਹੈ ਵੀ ਸਾਡੀ ਸਾਰੀ ਕਲੋਨੀ, ਸਾਡਾ ਸਾਰਾ ਵਾਰਡ ਪਾਣੀ ਦੇ ਵਿੱਚ ਡੁੱਬਿਆ ਹੋਇਆ।
ਬਹੁਤ ਜ਼ਿਆਦਾ ਦੁਖੀਆਂ, ਗਟਰਾਂ ਦਾ ਪਾਣੀ ਆ ਰਿਹਾ ਪਾਈਪਾਂ ਦੇ ਵਿੱਚ, ਪੀਣ ਵਾਲਿਆਂ ਪਾਈਪਾਂ 'ਚ ਇੰਨੀ ਬਦਬੂ ਮਾਰਦੀ ਹੈ, ਇੰਨਾ ਬੁਰਾ ਹਾਲ ਹੈ ਔਰ ਢਾਈ ਤਿੰਨ ਮਹੀਨੇ ਹੋ ਗਏ ਨੇ।
ਜਿੱਥੇ ਚਾਲੀ ਸਾਲ ਪਾਣੀ ਬੁੱਢੇ ਦਰਿਆ ਦੇ ਵਿੱਚ ਗਿਆ, ਦਸ ਦਿਨਾਂ ਦੇ ਵਿੱਚ ਕੋਈ ਹਨੇਰਗਰਦੀ ਨਹੀਂ ਆਉਣ ਲੱਗੀ। ਤੁਸੀਂ
ਤੋਂ ਪਾਣੀ ਦੇ ਵਿੱਚ ਡੁੱਬੇ ਹੋਏ ਆ। ਮੇਰਾ ਨਾਮ ਸੁਸ਼ਮਾ ਆ ਤੇ ਅਸੀਂ ਬਹੁਤ ਜ਼ਿਆਦਾ ਦੁਖੀ ਹਾਂ। ਗਟਰਾਂ ਦਾ ਪਾਣੀ ਆ ਰਿਹਾ ਪਾਈਪਾਂ ਦੇ ਵਿੱਚ, ਪੀਣ ਵਾਲਿਆਂ ਪਾਈਪਾਂ 'ਚ ਇੰਨੀ ਬਦਬੂ ਮਾਰਦੀ ਹੈ, ਇੰਨਾ ਬੁਰਾ ਹਾਲ ਹੈ ਔਰ ਢਾਈ ਤਿੰਨ ਮਹੀਨੇ ਹੋ ਗਏ ਨੇ। ਇਹ ਤਾਂ ਥੋੜੇ ਮਹੀਨੇ ਦੱਸਦੇ ਪਏ ਆ, ਢਾਈ ਤਿੰਨ ਮਹੀਨਿਆਂ ਤੋਂ ਅਸੀਂ ਨਰਕ ਦੇ ਵਿੱਚ। ਔਰ ਜਾ ਕੇ ਦੇਖੋ, ਅਗਰ ਤੁਸੀਂ ਮੌਕਾ ਦੇਖੋ ਕਿ ਕੀ ਹੈ, ਭੋਲੇ ਨੇ ਇੱਥੇ ਕੀ ਕੀਤਾ। ਇੱਥੇ ਆਇਆ, ਹਾਰ ਪਵਾਏ ਆਪਣੇ ਤੋਂ ਸਾਰਿਆਂ ਤੋਂ, ਬੱਲੇ ਬੱਲੇ ਕਰਵਾਈ, ਆਪਾਂ ਹੋ ਗਏ। ਭੋਲੇ ਨੇ ਕੀਤਾ ਕੀ ਆ, ਸਾਨੂੰ ਦਿਖਾਵੇ ਆ ਕੇ ਭੋਲਾ। ਇੱਕ ਵਾਰੀ ਵੀ ਕਵੇ, ਇੱਕ ਵਾਰੀ ਵੀ ਕਲੋਨੀ ਚ ਆਇਆ ਆ? ਜੇ ਆਉਂਦੇ ਆ, ਜਿਹੜੀਆਂ ਲੀਡਰਾਂ ਬਣੀਆਂ ਆ ਉਹਨਾਂ ਕੋਲੇ ਆਉਂਦੇ ਨੇ। ਜਿਹੜਾ ਵੀ ਕੋਈ ਹੈਗਾ ਉਹ ਲੀਡਰ ਕੋਲੇ ਆਉਂਦੇ, ਜਿਹੜੀ ਇੱਥੇ ਮਹੱਲੇ ਦੀ ਲੀਡਰ ਹੋਊਗੀ ਕੋਈ, ਉਹਦੇ ਕੋਲੇ ਆਣਗੇ।
ਹੁਣ ਜਿੱਦਾਂ ਕਿ ਕੱਲ ਮੇਅਰ ਵੀ ਇੱਥੇ ਹੋ ਕੇ ਗਈ, ਉਹ ਕਹਿੰਦੇ ਮਤਲਬ ਕਿ ਦੋ ਤੋਂ ਤਿੰਨ ਦਿਨਾਂ ਤੱਕ ਪਾਣੀ ਦਾ ਹੱਲ ਹੋ ਜਾਏਗਾ ਜੀ।
ਮੇਅਰ ਨਹੀਂ, ਮੇਅਰ ਕੀ ਹੈ? ਮੇਅਰ ਦੋ ਦਿਨ ਦੋ ਦਿਨ ਇੱਥੇ ਮੰਜੀ ਡਾ ਕੇ ਬੈਠੇ ਮੇਅਰ ਤੇ ਦੋ ਦਿਨ ਪਾਣੀ ਪੀ ਕੇ ਦਿਖਾਵੇ ਟੱਬਰ ਸਣੇ, ਅਸੀਂ ਮੰਨ ਜਾਵਾਂਗੇ ਹਾਂ ਵੀ ਇਹ ਵੀ ਗੰਦਗੀ ਖਾਂਦੇ ਨੇ।
ਹੁਣ ਤੁਹਾਨੂੰ ਲੱਗਦਾ ਕਿ ਇਹ ਜਿਵੇਂ ਧਰਨਾ ਲਗਾਉਣ ਨਾਲ ਕੋਈ ਹੱਲ ਹੋ ਸਕਦਾ ਜੀ?
ਗਰੀਬ ਬੰਦੇ। ਹਾਂ, ਧਰਨਾ ਲਗਾਵਾਂਗੇ, ਰੋਜ਼ ਲਗਾਵਾਂਗੇ। ਅਗਰ ਨਹੀਂ ਹੱਲ ਹੋਏਗਾ ਤਾਂ ਰੋਜ਼- ਰੋਜ਼ ਲਗਾਵਾਂਗੇ ਧਰਨਾ, ਰੋਜ਼ਾਨਾ ਲਗਾਵਾਂਗੇ। ਅਸੀਂ ਆਪਣੇ ਕੌਂਸਲਰ ਦਾ ਸਾਥ ਦੇਵਾਂਗੇ। ਸਾਡੀ ਕਲੋਨੀ 'ਚ ਇਹ ਕੰਮ ਨਹੀਂ ਹੋਣ ਦੇ ਰਹੇ ਨੇ। ਕੌਣ ਨਹੀਂ ਹੋਣ ਦੇ ਰਿਹਾ ਆ? ਭੋਲਾ ਨਹੀਂ ਹੋਣ।
ਜਤਰਵੀਰ ਸਿੰਘ ਕਮਲ ਅਰੋੜਾ ਨਾਮ ਹੈ ਜੀ ਮੇਰਾ, ਵਾਰਡ ਨੰਬਰ ਵੀਹ ਤੋਂ ਮੈਂ ਕਾਉਂਸਲਰ ਹਾਂ।
ਹਾਂਜੀ। ਠੀਕ ਹੈ ਜੀ।
ਇਸ ਧਰਨੇ ਦਾ ਅੱਜ ਜਿਹੜਾ ਆ ਸਾਡਾ ਕਾਰਨ ਹੈ ਵੀ ਸਾਡੀ ਸਾਰੀ ਕਲੋਨੀ, ਸਾਡਾ ਸਾਰਾ ਵਾਰਡ ਪਾਣੀ ਦੇ ਵਿੱਚ ਡੁੱਬਿਆ ਹੋਇਆ। ਇਹਨਾਂ ਨੇ ਕੋਈ ਪਾਣੀ ਨੂੰ ਡਾਇਵਰਟ, ਚਾਲੀ ਸਾਲ ਤੋਂ ਸਾਡਾ ਪਾਣੀ ਬੁੱਢੇ ਦਰਿਆ ਦੇ ਵਿੱਚ ਜਾ ਰਿਹਾ ਸੀਗਾ।
ਅਸੀਂ ਕਹਿੰਦੇ ਆ ਵੀ ਬੁੱਢੇ ਦਰਿਆ ਦੇ ਵਿੱਚ ਪਾਣੀ ਨਹੀਂ ਪੈਣਾ ਚਾਹੀਦਾ, ਪਰ ਪਹਿਲਾਂ ਉਸ ਪਾਣੀ ਦੀ ਨਿਕਾਸੀ ਕਰਨੀ ਚਾਹੀਦੀ ਸੀ। ਇਹਨਾਂ ਨੇ ਕੋਈ ਨਿਕਾਸੀ ਨਹੀਂ ਕੀਤੀ। ਪਹਿਲਾਂ ਚਾਲੀ ਸਾਲ ਪਾਣੀ ਵਿੱਚ ਪੈਂਦਾ ਰਿਹਾ, ਹੁਣ ਅੱਜ ਆ ਕੇ ਤਾਨਾਸ਼ਾਹ ਰਾਜ ਚਲਾਉਣ ਲਈ ਸਿੱਧੀਆਂ ਲਾਈਨਾਂ ਦੇ ਵਿੱਚ ਦੁਬਾਰਾ ਕਰਤੀਆਂ, ਪਾਣੀ ਬੰਦ ਕਰਤਾ। ਪਾਣੀ ਦਾ ਕੋਈ ਰੂਟ ਪਲਾਨ ਨਹੀਂ ਬਣਾਇਆ, ਕੋਈ ਉਹਦਾ ਪਾਣੀ ਦਾ ਬਲੂ ਪ੍ਰਿੰਟ ਤਿਆਰ ਨਹੀਂ ਕੀਤਾ ਗਿਆ ਪਾਈਪਾਂ ਦਾ, ਵੀ ਪਾਣੀ ਅੱਜ ਅਸੀਂ ਇੱਕ ਪਾਸਿਓਂ ਬੰਦ ਕਰ ਰਹੇ ਹਾਂ ਤੇ ਦੂਸਰੇ ਪਾਸੇ ਜਿੱਦਾਂ ਡਾਇਵਰਟ ਕਰ ਰਹੇ ਆ, ਕੀ ਉਹ ਪਾਈਪਾਂ ਚੱਲ ਰਹੀਆਂ ਨੇ? ਉਹ ਪਾਈਪਾਂ ਸਾਰੀਆਂ ਜਾਮ ਨੇ। ਮੇਰੀ ਬੇਨਤੀ ਹੱਥ ਜੋੜ ਕੇ ਸਰਕਾਰ ਨੂੰ ਵੀ ਉਹ ਪਾਈਪਾਂ ਖੋਲੀਆਂ ਜਾਣ ਜਿੰਨੀ ਦੇਰ ਤੱਕ ਤੁਹਾਡੀਆਂ ਪਾਈਪਾਂ ਦੀ ਸਫਾਈ ਨਹੀਂ ਹੁੰਦੀ। ਜਿੱਥੇ ਚਾਲੀ ਸਾਲ ਜਿੱਥੇ ਚਾਲੀ ਸਾਲ ਪਾਣੀ ਬੁੱਢੇ ਦਰਿਆ ਦੇ ਵਿੱਚ ਗਿਆ, ਦਸ ਦਿਨਾਂ ਦੇ ਵਿੱਚ ਕੋਈ ਹਨੇਰਗਰਦੀ ਨਹੀਂ ਆਉਣ ਲੱਗੀ। ਤੁਸੀਂ ਲੋਕਾਂ ਨੂੰ ਮਰਨ ਤੇ ਮਜਬੂਰ ਕੀਤਾ ਹੋਇਆ। ਲੋਕਾਂ ਦੇ ਘਰਾਂ ਦੇ ਵਿੱਚ ਡੇਢ ਡੇਢ ਫੁੱਟ ਗਟਰਾਂ ਦਾ ਪਾਣੀ, ਸੀਵਰੇਜ ਦਾ ਪਾਣੀ ਜਾ ਰਿਹਾ। ਕਿ ਤੁਸੀਂ ਲੋਕਾਂ ਨੂੰ ਬਚਾ ਰਹੇ ਹੋ ਕਿ ਮਾਰ ਰਹੇ ਹੋ? ਜਨਾਬ, ਸਰਕਾਰ ਨੂੰ ਮੇਰੀ ਨੂੰ ਬੇਨਤੀ ਹੈ, ਲੋਕਾਂ ਦੇ ਵਿੱਚ ਆ ਕੇ ਦੇਖੋ ਲੋਕ ਕਿੰਨੇ ਨਰਕ ਦੀ ਜ਼ਿੰਦਗੀ ਭੋਗਣ ਲਈ ਤੁਸੀਂ ਮਜਬੂਰ ਕੀਤਾ ਹੋਇਆ। ਮੇਅਰ ਮੈਡਮ, ਲੋਕਾਂ ਨੂੰ ਨਰਕ ਦੀ ਜ਼ਿੰਦਗੀ ਭੁਗਤ ਜੀਣ ਲਈ ਤੁਸੀਂ ਮਜਬੂਰ ਕਰਦੇ ਪਏ ਹੋ। ਐਮਐਲਏ ਸਾਹਿਬ, ਇੱਕ ਵਾਰੀ ਇੱਥੇ ਸਾਡੇ ਸੰਜੇ ਗਾਂਧੀ ਕਲੋਨੀ, ਬੱਤੀ ਸੈਕਟਰ, ਭੋਲਾ ਕਲੋਨੀ, ਬਾਬਾ ਜੀਵਨ ਸਿੰਘ ਨਗਰ ਗੇੜਾ ਮਾਰ ਕੇ ਦੇਖੋ, ਲੋਕ ਮਰਨ ਦੀ ਕਗਾਰ ਤੇ ਖੜੇ। ਅਸੀਂ ਬੰਦੇ ਮਰਨ ਨਹੀਂ ਦੇਣੇ।
ਤੇ ਅਰੋੜਾ ਸਾਹਿਬ, ਦੇਖਦੇ ਹੋ ਕੱਲ ਜਿੱਦਾਂ ਮੇਅਰ ਵੀ ਆਂਦੀ ਹੈ ਇੱਥੇ ਤੇ ਐਮਐਲਏ ਸਾਹਿਬ ਵੀ ਹੋ ਕੇ ਗਏ ਨੇ, ਉਹ ਕਹਿ ਕੇ ਗਏ ਨੇ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਇਹ ਚੀਜ਼ ਦਾ ਹੱਲ ਹੋ ਜਾਏਗਾ ਜੀ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਕੋਈ ਸੁਣਵਾਈ ਨਹੀਂ। ਕਿਸੇ ਆਫੀਸਰ ਨੂੰ ਅਸੀਂ ਕਾਲ ਕਰਦੇ ਆਂ, ਐਸਡੀਓ ਨੂੰ ਕਰਦੇ ਆਂ, ਐਕਸੀਐਨ ਨੂੰ ਕਰਦੇ ਆਂ, ਕਮਿਸ਼ਨਰ ਸਾਹਿਬ ਨੂੰ ਕਰਦੇ ਆਂ, ਉਹਨਾਂ ਨੇ ਫੋਨ ਹੀ ਬੰਦ ਕੀਤਾ ਹੋਇਆ ਆਪਣਾ ਨੀਰਜ ਜੈਨ ਜੀ ਨੇ। ਕੀ ਗੱਲ, ਅਸੀਂ ਇਸ ਲੋਕਾਂ ਨੂੰ ਮਾਰ ਦਈਏ ਜਿਨ੍ਹਾਂ ਨੇ ਵੋਟਾਂ ਪਾ ਕੇ ਜਿਤਾਇਆ ਸਾਨੂੰ? ਕੋਈ ਸਾਡੀ ਬੀਇੰਗ ਹਿਊਮਨ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਸਾਡੀ। ਮੇਰੀ ਬੇਨਤੀ ਹੈ ਸਰਕਾਰ ਨੂੰ, ਇਹ ਪਾਣੀ ਨੂੰ ਖੋਲਿਆ ਜਾਵੇ ਜਿੰਨੀ ਦੇਰ ਤੱਕ ਤੁਹਾਡੀਆਂ ਲਾਈਨਾਂ ਨਹੀਂ ਸਾਫ਼ ਹੁੰਦੀਆਂ। ਚਾਹੇ ਦੋ ਦਿਨ ਲੱਗਣ, ਚਾਹੇ ਚਾਰ ਦਿਨ ਲੱਗਣ, ਜਦੋਂ ਲਾਈਨਾਂ ਸਾਫ਼ ਹੋ ਜਾਣਗੀਆਂ ਤੁਹਾਡੀਆਂ, ਪਾਣੀ ਡਾਇਵਰਟ ਕਰ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਅਸੀਂ ਲੋਕਾਂ ਨੂੰ ਮਰਨ ਨਹੀਂ ਦੇਣਾ। ਡੇਢ ਡੇਢ ਫੁੱਟ ਲੋਕਾਂ ਦੇ ਘਰੇ ਗਟਰ ਦਾ ਪਾਣੀ ਪਿਆ ਆ, ਖੜਾ ਆ। ਜਾ ਕੇ ਦੇਖੋ ਲੋਕਾਂ ਦੇ ਹਾਲਾਤ। ਉੱਥੇ ਤੁਸੀਂ ਆਪਣੇ ਘਰਾਂ ਦੇ ਵਿੱਚ ਦਫ਼ਤਰਾਂ 'ਚ ਬੈਠੇ ਹੋ, ਇੱਥੇ ਦਸ ਮਿੰਟ ਲੋਕਾਂ ਦੇ ਘਰੇ ਆ ਕੇ ਤੁਹਾਨੂੰ ਆਜੋ ਚਾਹ ਪਿਆਈਏ, ਤੁਹਾਡਾ ਸਤਿਕਾਰ ਕਰਾਂਗੇ, ਆਓ ਚਾਹ ਪੀਈਏ, ਸਾਡੇ ਕੋਲ ਚਾਹ ਹੀ ਪੀ ਕੇ ਦਿਖਾਓ ਤੁਸੀਂ ਆ ਕੇ। ਦਫ਼ਤਰਾਂ 'ਚ ਗੱਲਾਂ ਮਾਰਨੀਆਂ ਐਮਐਲਏ ਸਾਹਿਬ ਬਹੁਤ ਸੌਖੀਆਂ ਨੇ, ਇੱਥੇ ਗਰਾਊਂਡ ਲੈਵਲ ਤੇ ਆ ਕੇ ਦੇਖੋ ਕੀ ਹਾਲ ਲੋਕਾਂ ਦਾ ਕੀਤਾ ਹੋਇਆ।
ਇੱਕ ਪਾਸੋਂ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਆ ਅਸੀਂ ਆਮ ਬੰਦੇ ਆ, ਆਮ ਪਬਲਿਕ ਦੇ ਵਿੱਚੋਂ ਚੁਣੇ ਗਏ ਆ, ਤੇ ਦੂਸਰਾ ਤੁਹਾਨੂੰ ਆ ਮਜਬੂਰ ਹੋ ਗਿਆ ਧਰਨੇ ਲਾਉਣ ਤੇ। ਤੁਸੀਂ
ਦੇਖਦੇ ਪਏ ਆ, ਆਹ ਆਮ ਲੋਕ ਆ ਖੜੇ ਆ, ਆ ਖੜੇ ਨੇ ਆਮ ਲੋਕ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਆ ਦੇਖ
ਲੁਧਿਆਣਾ ਮੇਅਰ ਮੁਰਦਾਬਾਦ, ਲੁਧਿਆਣਾ ਮੇਅਰ ਮੁਰਦਾਬਾਦ, ਐਮਐਲਏ ਭੋਲਾ ਮੁਰਦਾਬਾਦ, ਐਮਐਲਏ ਭੋਲਾ ਮੁਰਦਾਬਾਦ, ਲੁਧਿਆਣਾ ਮੇਅਰ ਮੁਰਦਾਬਾਦ, ਲੁਧਿਆਣਾ ਮੇਅਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।